ਬਾਬਾ ਜੀ, ਜਿਵੇਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਪੰਜਾਬ ਹਰੇਕ ਜਗ੍ਹਾ ਜਾ ਕੇ ਸੇਵਾ ਕਰਦਾ, ਹਰੇਕ ਜਗ੍ਹਾ ਲੰਗਰ ਲੱਗਦੇ ਆ, ਬਟ ਪੰਜਾਬ ਨਾਲ ਕੋਈ ਨਹੀਂ ਖੜਦਾ। ਕੀ ਇਕੱਲੇ ਪੰਜਾਬ ਨੇ ਠੇਕਾ ਲਿਆ ਹੋਇਆ ਸਾਰਿਆਂ ਕਿਤੇ ਜਾ ਕੇ ਸੇਵਾ ਕਰਨ ਦਾ?
ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਹਾਂ, ਪੰਜਾਬ ਨੇ ਠੇਕਾ ਲਿੱਤਾ ਹੋਇਆ, ਸਿੱਖਾਂ ਨੇ ਠੇਕਾ ਲਿੱਤਾ ਹੋਇਆ ਵਾ। ਸਿਰਫ ਹਿੰਦੁਸਤਾਨ 'ਚ ਸੇਵਾ ਨਹੀਂ ਕਰਨੀ, ਪੂਰੀ ਦੁਨੀਆ 'ਚ ਜਿੱਥੇ ਵੀ ਮੁਸੀਬਤ ਪਊਗੀ ਉੱਥੇ ਪੰਜਾਬ, ਉੱਥੇ ਸਿੱਖ ਜਾ ਕੇ ਸੇਵਾ ਕਰਨਗੇ। ਕਿਉਂਕਿ ਸਾਨੂੰ ਇਹ ਜਾਣਨਾ ਪਵੇਗਾ ਕਿ ਅਸੀਂ ਵੰਸ਼ ਕਿਹਦੇ ਆ। ਅਸੀਂ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਵੰਸ਼ ਆ ਤੇ ਸਾਡੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੇ ਕਸ਼ਮੀਰੀ ਪੰਡਤਾਂ ਵਾਸਤੇ ਸ਼ਹੀਦੀ ਦੇਤੀ ਸੀ। ਜੇ ਉਹ ਵੀ ਉਹ ਸਮੇਂ ਕਹਿ ਦਿੰਦੇ ਕਿ ਅਸੀਂ ਤੁਹਾਡਾ ਠੇਕਾ ਥੋੜੀ ਲਿਆ ਹੋਇਆ, ਇਹ ਤਾਂ ਤੁਹਾਡੇ ਧਰਮ ਤੇ ਮੁਸੀਬਤ ਆਈ ਹੈ, ਅਸੀਂ ਸ਼ਹੀਦੀ ਕਿਉਂ ਦਈਏ? ਨਹੀਂ, ਸਾਡੀ ਬਲੱਡ ਲਾਈਨ ਦੇ ਵਿੱਚ ਇਹ ਚੀਜ਼ ਦੱਸੀ ਗਈ ਆ ਕਿ ਇਨਸਾਨੀਅਤ ਸਭ ਤੋਂ ਉੱਤੇ ਆ। ਇਸ ਲਈ ਮੈਂ ਸੋਸ਼ਲ ਮੀਡੀਆ ਤੇ ਜਿੰਨੇ ਵੀ ਇਨਫਲੂਐਂਸਰ ਨੇ, ਇਹ ਗੱਲ ਆਪਣੇ ਮੁਖੋਂ ਨਾ ਕਹੋ ਕਿ ਸਾਡੇ ਨਾਲ ਕੋਈ ਨਹੀਂ ਖੜਦਾ, ਅਸੀਂ ਕਿਉਂ ਕਿਸੇ ਨਾਲ ਖੜੀਏ, ਪੰਜਾਬ ਜਾ ਕੇ ਫਲਾਣੀ ਸਟੇਟਾਂ ਦੇ ਵਿੱਚ ਸੇਵਾ ਕਰਦਾ। ਪੰਜਾਬ ਹਰ ਇੱਕ ਸਟੇਟ ਦੇ ਵਿੱਚ, ਹਰ ਇੱਕ ਕੰਟਰੀ ਦੇ ਵਿੱਚ ਜਾ ਕੇ ਸੇਵਾ ਕਰਦਾ ਰਹੂਗਾ, ਕਿਉਂਕਿ ਇਹ ਸਾਨੂੰ ਸਾਡੀ ਬਲੱਡ ਲਾਈਨ ਦੇ ਵਿੱਚੋਂ ਮਿਲਿਆ, ਸਾਨੂੰ ਸਾਡੇ ਪੁਰਖਿਆਂ ਤੋਂ ਮਿਲਿਆ। ਇਸ ਲਈ ਪੰਜਾਬ ਦਾ ਜਿਹੜਾ ਸਿੱਖਾਂ ਦਾ ਪਹਿਲਾ ਧਰਮ ਦਇਆ ਤੇ ਸੇਵਾ ਆ, ਤੇ ਇਹ ਪੰਜਾਬ ਤੇ ਸਿੱਖ ਨਿਭਾਉਂਦੇ ਰਹਿਣਗੇ।